ਮੈਂ ਇਹਦੇ ਤੇ ਸੈਂਟਰ ਗੌਰਮੈਂਟ ਦੀ, ਪੰਜਾਬ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਇਸ ਗੱਲ ਲਈ, ਕਿਉਂਕਿ ਸਮੇਂ ਦੀਆਂ ਸਰਕਾਰਾਂ, ਦੋਨੋਂ ਸਰਕਾਰਾਂ ਨੇ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੂਗੀ ਤੇ ਅਸੀਂ ਤੁਹਾਨੂੰ MSP ਦਾ ਕਾਨੂੰਨ ਦੇਵਾਂਗੇ, 23 ਫਸਲਾਂ ਦਾ ਤੁਹਾਨੂੰ MSP ਦਾ ਕਾਨੂੰਨ ਬਣਾ ਕੇ ਦੇਵਾਂਗੇ। ਉਹ ਲਾਗੂ ਨਹੀਂ ਕੀਤਾ ਜਾ ਰਿਹਾ, ਉਹ ਨਹੀਂ ਬਣਾਇਆ ਜਾ ਰਿਹਾ। ਉਹਨਾਂ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੇ, ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਕਰਾਂਗੇ, ਉਹ ਨਹੀਂ ਕੀਤੇ ਜਾ ਰਹੇ।
ਵੀ ਆ ਸਾਰੀ ਜ਼ਿੰਦਗੀ ਲੰਘ ਗਈ ਆ ਸੰਘਰਸ਼ਾਂ ਦੇ ਵਿੱਚ। ਤੇ ਪਹਿਲਾਂ ਆਪਾਂ ਨੂੰ ਜਦੋਂ ਰੇਲਾਂ ਡੱਕੀਆਂ ਨਾ ਪਹਿਲ ਪਹਿਲੀਆਂ ਦੇ ਵਿੱਚ,
ਔਰ ਅੱਜ ਮਤਲਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 35 ਦਿਨ ਮਰਨ ਵਰਤ ਤੇ ਬਹਿਣ ਲਈ ਮਜਬੂਰ ਹੋਣਾ ਪਿਆ। ਤੇ ਮਜਬੂਰ ਕਿਹਨੇ ਕੀਤਾ? ਸੈਂਟਰ ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ।
ਚੀਰੇ ਗਏ, ਤੱਤੀਆਂ ਲੋਹਾਂ ਤੇ ਬੈਠ ਕੇ ਦੇਗਾਂ 'ਚ ਉਬਾਲੇ ਗਏ।
ਔਰ ਅਸੀਂ ਇਸ ਗੱਲ ਲਈ ਸਮੁੱਚੇ ਪੰਜਾਬ ਦੇ ਲੋਕਾਂ ਦਾ, ਚਾਹੇ ਉਹ ਕਿਸਾਨ ਜੀ ਆ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਦੁਕਾਨਦਾਰ ਨੇ, ਧੰਨਵਾਦ ਕਰਦੇ ਵੀ ਉਹਨਾਂ ਨੇ ਅੱਜ ਇਸ ਬੰਦ ਦੇ ਵਿੱਚ ਪੂਰਾ ਸਾਥ ਦਿੱਤਾ। ਔਰ ਅਸੀਂ ਵੀ ਸ਼ਾਂਤਪੂਰਵਕ ਇਹ ਤਾਂ ਜਿਹੜਾ ਬੰਦ ਕੀਤਾ ਵਾ, ਔਰ ਜਿਹੜੀਆਂ ਕੋਈ ਮੈਡੀਕਲ ਸੇਵਾਵਾਂ ਜਾਂ ਕਿਸੇ ਨੂੰ ਕੋਈ ਜ਼ਿਆਦਾ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ।
ਤੇ ਕਿਸਾਨਾਂ ਨੇ ਅੱਜ ਧਰਨੇ ਦਾ ਐਲਾਨ ਕੀਤਾ ਸੀ। ਉੱਥੇ ਤੁਸੀਂ ਦੇਖ ਸਕਦੇ ਜੇ ਜਿਹੜਾ ਬਟਾਲਾ ਦੇ ਵਿੱਚ ਬਟਾਲਾ ਬਾਈਪਾਸ ਹੈ ਜਿਹੜਾ ਕਿਸਾਨਾਂ ਨੇ ਬੰਦ ਕੀਤਾ ਹੋਇਆ, ਔਰ PRTC ਦੀ ਬੱਸ ਜਿਹੜੀ ਆ ਉਹਨਾਂ ਦੇ ਵੀ ਨਾਲ ਸਹਿਯੋਗ ਹੈ ਜਿਹੜਾ ਕਿਸਾਨਾਂ ਦੇ ਧਰਨੇ ਦੇ ਵਿੱਚ ਉਹਨਾਂ ਨੇ ਆਪਣੀ ਬੱਸ ਲਗਾ ਕੇ ਜਿਹੜਾ ਰੋਡ ਬੰਦ ਕੀਤਾ ਤਾ। ਔਰ ਕਿਸਾਨਾਂ ਨੇ ਜਿਹੜੀਆਂ ਐਮਰਜੈਂਸੀ ਸੇਵਾਵਾਂ, ਸਾਰੀਆਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਔਰ ਆਪਣਾ ਜਿਹੜਾ ਵਿਰੋਧ ਆ ਉਹ ਵੀ ਜਗਾਇਆ ਜਾ ਰਿਹਾ। ਔਰ ਆਪਾਂ ਗੱਲ ਵੀ ਕਰਦੇ ਕਿਸਾਨਾਂ ਦੇ ਨਾਲ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵੇਲ ਸਿੰਘ ਬਲਪੁਰੀਆ ਜੀ।
ਸਰ, ਕੀ ਲੋੜ ਪੈ ਗਈ ਆ, ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੁਹਾਡੀਆਂ, ਕੀ ਗੱਲ ਹੈ?
ਮੈਂ ਇਹਦੇ ਤੇ ਸੈਂਟਰ ਗੌਰਮੈਂਟ ਦੀ, ਪੰਜਾਬ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਇਸ ਗੱਲ ਲਈ, ਕਿਉਂਕਿ ਸਮੇਂ ਦੀਆਂ ਸਰਕਾਰਾਂ, ਦੋਨੋਂ ਸਰਕਾਰਾਂ ਨੇ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੂਗੀ ਤੇ ਅਸੀਂ ਤੁਹਾਨੂੰ MSP ਦਾ ਕਾਨੂੰਨ ਦੇਵਾਂਗੇ, 23 ਫਸਲਾਂ ਦਾ ਤੁਹਾਨੂੰ MSP ਦਾ ਕਾਨੂੰਨ ਬਣਾ ਕੇ ਦੇਵਾਂਗੇ। ਉਹ ਲਾਗੂ ਨਹੀਂ ਕੀਤਾ ਜਾ ਰਿਹਾ, ਉਹ ਨਹੀਂ ਬਣਾਇਆ ਜਾ ਰਿਹਾ। ਉਹਨਾਂ ਵਾਅਦਾ ਕੀਤਾ ਸੀ ਕਿ ਅਸੀਂ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕਰਾਂਗੇ, ਉਹ ਲਾਗੂ ਨਹੀਂ ਕੀਤੀ ਜਾ ਰਹੀ। ਉਹਨਾਂ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੇ, ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਕਰਾਂਗੇ, ਉਹ ਨਹੀਂ ਕੀਤੇ ਜਾ ਰਹੇ। ਉਹਨਾਂ ਵਾਅਦਾ ਕੀਤਾ ਸੀਗਾ ਕਿ ਹਿੰਦੁਸਤਾਨ ਦੇ 2 ਕਰੋੜ ਦੀ ਆਪਾਂ ਨੌਕਰੀ ਦੇਵਾਂਗੇ, ਉਹ ਨਹੀਂ ਦਿੱਤੀ ਜਾ ਰਹੀ। ਔਰ ਅੱਜ ਮਤਲਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 35 ਦਿਨ ਮਰਨ ਵਰਤ ਤੇ ਬਹਿਣ ਲਈ ਮਜਬੂਰ ਹੋਣਾ ਪਿਆ। ਤੇ ਮਜਬੂਰ ਕਿਹਨੇ ਕੀਤਾ? ਸੈਂਟਰ ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ।
ਠੀਕ ਹੈ। ਔਰ ਅਸੀਂ ਇਸ ਗੱਲ ਲਈ ਸਮੁੱਚੇ ਪੰਜਾਬ ਦੇ ਲੋਕਾਂ ਦਾ, ਚਾਹੇ ਉਹ ਕਿਸਾਨ ਜੀ ਆ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਦੁਕਾਨਦਾਰ ਨੇ, ਧੰਨਵਾਦ ਕਰਦੇ ਵੀ ਉਹਨਾਂ ਨੇ ਅੱਜ ਇਸ ਬੰਦ ਦੇ ਵਿੱਚ ਪੂਰਾ ਸਾਥ ਦਿੱਤਾ। ਔਰ ਅਸੀਂ ਵੀ ਸ਼ਾਂਤਪੂਰਵਕ ਇਹ ਜਿਹੜਾ ਬੰਦ ਕੀਤਾ ਵਾ, ਔਰ ਜਿਹੜੀਆਂ ਕੋਈ ਮੈਡੀਕਲ ਸੇਵਾਵਾਂ ਜਾਂ ਕਿਸੇ ਨੂੰ ਕੋਈ ਜ਼ਿਆਦਾ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ। ਸੋ ਮੈਂ
ਸਰ, ਦੇਖਿਆ ਜਾਏ ਤੇ ਸੈਂਟਰ ਸਰਕਾਰ ਕਹਿੰਦੀ ਵੀ ਇਹ ਪੰਜਾਬ ਦੇ ਕਿਸਾਨ ਹੈ, ਬਾਹਰ ਦੇ ਕਿਸਾਨ ਨਹੀਂ ਹੈਗੇ, ਬਾਕੀ ਸਟੇਟਾਂ ਦੇ ਕਿਸਾਨ। ਕੀ ਲੱਗਦਾ ਬਾਕੀ ਕਿਸਾਨ ਵੀ ਤੁਹਾਡੇ ਨਾਲ ਖਲੋਤੇ ਦੇ?
ਵੇਖੋ, ਮੈਂ ਇੱਕ ਬੇਨਤੀ ਕਰੂੰਗਾ ਕਿ ਹੁਣ ਇੱਥੇ ਤਾਂ ਅਸੀਂ ਪੰਜਾਬ ਦੇ ਹਾਂ, ਮਤਲਬ ਹਰਿਆਣੇ ਜਾ ਕੇ ਸਾਰਾ ਜਾ ਕੇ ਵੇਖ ਲਓ, ਬਾਰਡਰ ਸੀਲ ਹੋਇਆ ਪਿਆ, ਸਭ ਕਿਸਾਨ ਉੱਥੇ ਖੜ੍ਹੇ ਬੈਠੇ ਆ। ਰਾਜਸਥਾਨ ਜਾ ਕੇ ਬਾਰਡਰ ਵੇਖ ਲਓ, ਉੱਥੇ ਬੈਠੇ ਕਿਸਾਨ। ਮਤਲਬ ਸ਼ੰਭੂ ਬਾਰਡਰ ਜਾ ਕੇ ਵੇਖ ਲਓ, ਉੱਥੇ ਬੈਠੇ ਆ। ਅਤੇ ਜਿੱਥੇ ਡੱਲੇਵਾਲ ਸਾਹਿਬ ਮਰਨ ਤੇ ਬੈਠੇ ਆ, ਉੱਥੇ ਤੇ 20, 25, 50 ਹਜ਼ਾਰ ਕਿਸਾਨ ਬੈਠੇ ਆ। ਕਈ ਮਤਲਬ 26 ਫਰਵਰੀ ਤੋਂ ਲੈ ਕੇ ਅੱਜ ਤੱਕ ਬੈਠੇ ਆ। ਔਰ ਸਮੁੱਚੇ ਹਿੰਦੂ, ਯੂਪੀ ਹੋਵੇ, ਮਹਾਰਾਸ਼ਟਰ ਹੋਵੇ, ਸਾਰੇ ਕਿਸਾਨ ਸਮਰਥਨ, ਕੇਰਲਾ ਤੱਕ ਕਿਸਾਨ ਜਿਹਨਾਂ ਕੇ ਸਪੋਰਟ ਕਰ ਰਹੇ ਆ। ਇਹ ਕਿੱਦਾਂ ਕਹਿ ਰਹੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ? ਕਿਸਾਨੀ ਜਿਹੜੀ ਆ, ਜਵਾਨੀ ਜਿਹੜੀ ਆ, ਫਸਲ ਜਿਹੜੀ ਆ, ਉਹ ਸਾਰਿਆਂ ਨੂੰ ਚਾਹੀਦੀ ਆ। ਤੇ ਫਸਲ ਤੋਂ ਬਗੈਰ ਨਸਲਾਂ ਨਹੀਂ ਬਚਣੀਆਂ, ਕਿਸਾਨੀ ਤੋਂ ਬਗੈਰ ਇਹ ਸਾਡਾ ਜਿਹੜਾ ਕ੍ਰਾਂਤੀ, ਸਾਡੀ ਜਿਹੜੀ ਹਰਿਆਵਲੀ ਦੀ ਕ੍ਰਾਂਤੀ ਆ, ਉਹ ਨਹੀਂ ਆਉਣੀ। ਸੋ ਇਸ ਕਰਕੇ ਜਿਹੜੇ ਕੋਈ ਮੋਦੀ ਮੀਡੀਆ ਦਾ ਗੁੰਮਰਾਹ ਕੁਨ ਪ੍ਰਚਾਰ ਕਰ ਰਿਹਾ, ਉਹ ਗਲਤ ਕਰ ਰਿਹਾ।
ਜਿਹੜੀ ਪੀਆਰਟੀਸੀ ਦੀ ਬੱਸ ਵੀ ਲੱਗੀ, ਪੀਆਰਟੀਸੀ ਵੱਲੋਂ ਵੀ ਸਹਿਯੋਗ ਤੁਹਾਡੇ ਨੂੰ ਦਿੱਤਾ ਗਿਆ ਨਾਲ?
ਸਮੁੱਚੇ ਮਤਲਬ ਚਾਹੇ ਉਹ ਰੋਡਵੇਜ਼ ਕਰਮਚਾਰੀ ਆ, ਪੀਆਰਟੀਸੀ ਵਾਲੇ ਆ, ਚਾਹੇ ਉਹ ਮਤਲਬ ਟੂਲ ਪਲਾਜ਼ੇ ਵਾਲੇ ਆ, ਚਾਹੇ ਉਹ ਆਂਗਣਵਾੜੀ ਵਰਕਰ ਆ, ਚਾਹੇ ਉਹ ਅਧਿਆਪਕ ਜਥੇਬੰਦੀਆਂ ਵਾ, ਚਾਹੇ ਉਹ ਪਟਵਾਰ ਯੂਨੀਅਨ ਜਥੇਬੰਦੀਆਂ, ਯਾਨੀ ਸਮੁੱਚੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਇਸ ਬੰਦ ਦੀ ਸਪੋਰਟ ਕੀਤੀ ਆ। ਕਿਉਂ ਕੀਤੀ ਆ? ਕਿਉਂਕਿ ਸੈਂਟਰ ਗੌਰਮੈਂਟ ਇਹ ਬਹੁਤ ਵੱਡਾ ਧੱਕਾ ਕਰ ਰਹੀ ਆ, ਮੰਗਾਂ ਨਾ ਮੰਨ ਕੇ, ਕਿਸਾਨੀ ਮੰਗਾਂ ਨਾ ਮੰਨ ਕੇ, ਵਾਅਦਾ ਕਰਕੇ ਉਹ ਮੁੱਕਰ ਰਹੀ ਆ। ਇਸ ਕਰਕੇ ਮਤਲਬ ਅਸੀਂ ਸਮੁੱਚੇ ਲੋਕਾਂ ਦਾ ਧੰਨਵਾਦ ਕਰਦੇ ਹਾਂ।
ਆਪਾਂ ਗੱਲ ਵੀ ਕਰਦੇ ਜਿਹੜੇ ਹੋਰ ਕਿਸਾਨ ਆਗੂ ਆ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਹੈ ਜੀ, ਪਿੰਡ ਖਵਾਜਾ ਵਰਦਾਗਾ ਜੀ।
ਸਰ, ਅੱਜ ਬੰਦ ਕੀਤਾ ਗਿਆ ਤੁਹਾਡੀ ਜਥੇਬੰਦੀ ਵੱਲੋਂ, ਕਿੰਨੀਆਂ ਜਥੇਬੰਦੀਆਂ ਇਹਦੇ ਵਿੱਚ ਹੈਗੀਆਂ ਤੇ ਕਿਹਨਾਂ ਕਿਹਦਾ ਸਹਿਯੋਗ?
ਦੇਖੋ ਜੀ, ਪੰਜਾਬ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਸਭ ਦਾ ਹੀ ਪੂਰਾ ਪੂਰਾ ਸਹਿਯੋਗ ਹੈ ਜੀ। ਸਾਡੇ ਤੋਂ ਕਿਸਾਨ ਤੋਂ ਲੈ ਕੇ ਇੱਕ ਰਿਕਸ਼ੇ ਵਾਲੇ ਤੱਕ ਸਾਨੂੰ ਸਹਿਯੋਗ ਮਿਲਦਾ ਪਿਆ ਜੀ। ਇੱਕ ਰਿਕਸ਼ੇ ਵਾਲਾ ਨੋਰਮਲ ਬੰਦਾ, ਸਾਡੇ ਦਿਹਾੜੀਦਾਰ ਬੰਦਾ, ਉਦੋਂ ਤੱਕ ਸਾਨੂੰ ਸਹਿਯੋਗ ਮਿਲਦਾ ਪਿਆ।
ਇਹ ਸੁਣਿਆ ਤੇ ਕਿਸਾਨ ਆਗੂ ਨੇ ਜਿਹੜਾ ਉਹਨਾਂ ਨੇ ਦੱਸਿਆ ਜਿਹੜਾ ਅੱਜ ਦਾ ਧਰਨਾ ਵਾ, ਧਰਨਾ ਸਾਡੀ ਮੰਗ ਨਹੀਂ, ਲੋਕਾਂ ਦੀ ਮੰਗ ਹੈ, ਜਿਹੜੀ ਲੋਕਾਂ ਵਾਸਤੇ ਜਿਹੜਾ ਧਰਨਾ ਲਗਾਇਆ ਗਿਆ, ਕਿਉਂਕਿ ਜਿਹੜੀ ਮਹਿੰਗਾਈ ਆ ਜਾਂ ਕਿਸਾਨਾਂ ਦੀ ਕੁਛ ਮੰਗਾਂ ਵਾ ਜਿਹੜੀਆਂ ਆਪਣੀਆਂ ਉਹਨਾਂ ਦੀ ਮੰਗਾਂ ਵਾ, ਔਰ ਡੱਲੇਵਾਲ ਜੀ ਜਿਹੜੇ ਮਰਨ ਵਰਤਨ ਤੇ ਬੈਠੇ ਉਹਨਾਂ ਦੇ ਹੱਕ ਦੇ ਵਿੱਚ ਵੀ ਜਿਹੜਾ ਇਹ ਧਰਨਾ ਲਗਾਇਆ ਗਿਆ। ਮੈਂ ਬਟਾਲਾ ਤੋਂ।